ਝਟਪਟ ਬਣਨ ਵਾਲੀ ਬਹੁਤ ਹੀ ਟੇਸਟੀ ਚਟਪਟੀ ਚਟਨੀ ਅੱਜ ਆਪਾਂ ਬਣਾਵਾਂਗੇ। ਜੇਕਰ ਸਬਜ਼ੀ ਬਣਾਉਣ ਨੂੰ ਮਨ ਨਾ ਕਰੇ ਤਾਂ ਤੁਸੀਂ ਇਹ ਚਟਨੀ ਝਟਪਟ ਬਣਾ ਸਕਦੇ ਹੋ।
ਜੀ ਸਾਰਿਆਂ ਨੂੰ, ਅੱਜ ਆਪਾਂ ਘਰ ਦੇ ਵਿੱਚ ਪੁਦੀਨੇ ਤੇ ਟਮਾਟਰ ਦੀ ਬਹੁਤ ਹੀ ਚਟਪਟੀ ਤੇ ਟੇਸਟੀ ਚਟਨੀ ਹੈ ਜਿਹੜੀ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਛੋਟੀ ਜਿਹੀ ਵੀਡੀਓ ਹੈ, ਬਹੁਤ ਟੇਸਟੀ ਜਿਹੀ ਚਟਨੀ ਇਹ ਬਣ ਕੇ ਤਿਆਰ ਹੋਊਗੀ। ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ ਰੈਸਪੀ ਨੂੰ ਸਿੱਖਣ ਦੇ ਲਈ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਚਲੋ ਜੀ, ਫਿਰ ਟਮਾਟਰ ਤੇ ਪੁਦੀਨੇ ਦੀ ਚਟਨੀ ਆਪਾਂ ਬਣਾਉਣੀ ਸਿੱਖ ਲੈਂਦੇ ਹਾਂ ਵੀ ਕਿਸ ਤਰੀਕੇ ਨਾਲ ਤਿਆਰ ਕਰਨੀ ਹੈ ਤੇ ਕਿੰਨਾ ਕਿੰਨਾ ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਹੈ।
ਸਭ ਤੋਂ ਪਹਿਲਾਂ ਜੀ ਮਿਕਸੀ ਵਾਲੇ ਜੱਗ ਦੇ ਵਿੱਚ ਨਾ ਆਪਾਂ ਪੁਦੀਨਾ ਐਡ ਕਰਾਂਗੇ। ਪੁਦੀਨੇ ਦੀਆਂ ਜਿਹੜੀਆਂ ਡੰਡੀਆਂ ਸੀਗੀਆਂ ਮੋਟੀਆਂ ਜ਼ਿਆਦੇ, ਉਹਨਾਂ ਨੂੰ ਮੈਂ ਅਲੱਗ ਕਰਤਾ ਤੇ ਇਸ ਤਰੀਕੇ ਨਾਲ ਕੱਚੀਆਂ ਡੰਡੀਆਂ ਹੀ ਰੱਖੀਆਂ ਤੇ ਇਹਨੂੰ ਚੰਗੇ ਤਰੀਕੇ ਨਾਲ ਧੋ ਲਿਆ ਮੈਂ। ਤੇ ਹੁਣ ਜੀ ਇਹਦੇ ਵਿੱਚ ਹਰਾ ਧਨੀਆ ਐਡ ਕਰਾਂਗੇ ਆਪਾਂ। ਹਰੇ ਧਨੀਏ ਨੂੰ ਵੀ ਚੰਗੇ ਤਰੀਕੇ ਨਾਲ ਧੋ ਲਿਆ ਵਧੀਆ। ਤਿੰਨ ਹਰੀਆਂ ਮਿਰਚਾਂ ਇਹ ਐਡ ਕਰ ਦਿਆਂਗੇ, ਇਹ ਤੁਸੀਂ ਟੇਸਟ ਅਨੁਸਾਰ ਐਡ ਕਰਿਓ। ਤੇ ਹੁਣ ਜੀ ਇਹਦੇ ਵਿੱਚ ਥੋੜ੍ਹੀਆਂ ਜਿਹੀਆਂ ਲਸਣ ਦੀਆਂ ਕਲੀਆਂ ਐਡ ਕਰ ਦਿਆਂਗੇ। ਹੁਣ ਇਹਦੇ ਵਿੱਚ ਕਾਲਾ ਨਮਕ ਐਡ ਕਰ ਦਿਆਂਗੇ ਸਵਾਦ ਅਨੁਸਾਰ, ਤੁਸੀਂ ਚਿੱਟਾ ਨਮਕ ਵੀ ਐਡ ਕਰ ਸਕਦੇ ਹੋ। ਬਿਲਕੁਲ ਥੋੜ੍ਹਾ ਜਿਹਾ ਭੁੰਨੇ ਹੋਏ ਜੀਰੇ ਦਾ ਪਾਊਡਰ ਐਡ ਕਰ ਦਿਆਂਗੇ। ਤਵੇ ਤੇ ਰੋਸਟ ਕਰ ਲਿਆ ਸੀ ਜੀਰੇ ਨੂੰ ਤੇ ਇਸ ਤਰੀਕੇ ਨਾਲ ਦਰਦਰਾ ਜਿਹਾ ਪੀਸ ਲਿਆ ਸੀ ਮੈਂ। ਤੇ ਹੁਣ ਜੀ ਇਹਦੇ ਵਿੱਚ ਖੰਡ ਐਡ ਕਰ ਦਿਆਂਗੇ ਇੱਕ ਡੇਢ ਚਮਚੇ, ਤੁਸੀਂ ਮਿਸ਼ਰੀ ਵੀ ਐਡ ਕਰ ਸਕਦੇ ਹੋ। ਤੇ ਬਿਲਕੁਲ ਥੋੜ੍ਹਾ ਜਿਹਾ ਲੈਮਨ ਜੂਸ ਐਡ ਕਰ ਦਿਆਂਗੇ। ਜਿੰਨੀ ਕੁ ਚਟਨੀ ਬਣਾ ਰਹੀ ਹਾਂ ਮੈਂ ਉਸ ਹਿਸਾਬ ਨਾਲ ਅੱਧੇ ਨਿੰਬੂ ਦਾ ਰਸ ਇਹਦੇ 'ਚ ਐਡ ਕੀਤਾ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲੈਂਦੇ ਹਾਂ, ਦਰਦਰਾ ਜਿਹਾ ਪੀਸਾਂਗੇ ਆਪਾਂ, ਜ਼ਿਆਦਾ ਇਹਦੀ ਪਿਊਰੀ ਨਹੀਂ ਬਣਾਵਾਂਗੇ ਵੀ ਪੇਸਟ ਬਿਲਕੁਲ ਬਰੀਕ। ਤੇ ਇਸ ਤਰੀਕੇ ਨਾਲ ਜੀ ਆਪਣੇ ਕੋਲੇ ਹੈਗਾ ਇੱਕ ਟਮਾਟਰ ਤੇ ਇਹਨੂੰ ਨਾ ਆਪਾਂ ਇਸ ਤਰੀਕੇ ਨਾਲ ਕੱਟ ਲਾਂਗੇ। ਬਿਲਕੁਲ ਛੋਟੇ ਛੋਟੇ ਟੁਕੜੇ ਵੀ ਕਰ ਸਕਦੇ ਹਾਂ ਜਾਂ ਦੋ ਹਿੱਸੇ ਕਰ ਲਿਓ ਤੁਸੀਂ ਇਸ ਤਰੀਕੇ ਨਾਲ। ਤੇ ਤੁਸੀਂ ਇਹਨਾਂ ਨੂੰ ਪਹਿਲਾਂ ਵੀ ਛਿੱਲ ਸਕਦੇ ਹੋ, ਬਾਅਦ ਵਿੱਚ ਆਸਾਨੀ ਰਹੂਗੀ। ਇਸ ਤਰੀਕੇ ਨਾਲ ਮੈਂ ਸਾਰੇ ਟੁਕੜਿਆਂ ਨੂੰ ਛਿੱਲ ਲੂੰਗੀ, ਛਿਲਕਾ ਉਤਾਰ ਦੂੰਗੀ। ਤੇ ਇਸ ਤਰ੍ਹਾਂ ਜੀ ਟਮਾਟਰ ਜਿਹੜੇ ਆਪਾਂ ਛੋਟੇ ਛੋਟੇ ਟੁਕੜਿਆਂ 'ਚ ਕੱਟ ਲਏ, ਨਾਲੇ ਆਪਾਂ ਇਹਨਾਂ ਦੇ ਛਿਲਕੇ ਉਤਾਰ ਤੇ ਆ।
ਇਸ ਤਰ੍ਹਾਂ ਜੀ ਚੁੱਲ੍ਹੇ ਤੇ ਰੱਖ ਲਿਆ ਆਪਾਂ ਇੱਕ ਪੈਨ ਜਾਂ ਕੜਾਹੀ ਰੱਖ ਲੈਣੀ ਹੈ ਤੇ ਇਹਦੇ ਵਿੱਚ ਨਾ ਦੋ ਕੁ ਚਮਚ ਰਿਫਾਇੰਡ ਤੇਲ ਦੇ ਜਾਂ ਫਿਰ ਸਰ੍ਹੋਂ ਦੇ ਤੇਲ ਦੇ ਐਡ ਕਰਾਂਗੇ ਆਪਾਂ। ਤੇ ਤੇਲ ਨੂੰ ਗਰਮ ਹੋਣ ਦੇਵਾਂਗੇ ਥੋੜ੍ਹਾ ਜਿਹਾ। ਤੇ ਹੁਣ ਜੀ ਤੇਲ ਗਰਮ ਹੋ ਗਿਆ, ਹੁਣ ਜਿਹੜੇ ਆਪਾਂ ਟਮਾਟਰ ਕੱਟ ਕੇ ਰੱਖੇ ਸੀ ਨਾ, ਇਹ ਐਡ ਕਰ ਦਿਆਂਗੇ ਇਹਦੇ ਵਿੱਚ। ਤੇ ਇਹਨਾਂ ਨੂੰ ਆਪਾਂ ਪਕਾ ਲਾਂਗੇ, ਨਰਮ ਕਰ ਲਾਂਗੇ ਇਹਨਾਂ ਨੂੰ ਵਧੀਆ। ਤੁਸੀਂ ਚਾਹੋ ਤਾਂ ਪਲੇਟ ਨਾਲ ਢੱਕ ਕੇ ਵੀ ਇਹਨਾਂ ਨੂੰ ਪੱਕਣ ਦਿਓ, ਬਿਲਕੁਲ ਹਲਕੀ ਜਿਹੀ ਫਲੇਮ ਤੇ ਨਰਮ ਹੋ ਜਾਣਗੇ। ਤੇ ਇਸ ਤਰੀਕੇ ਨਾਲ ਜੀ ਟਮਾਟਰਾਂ ਨੂੰ ਆਪਾਂ ਨਰਮ ਬਣਾ ਕੇ ਤਿਆਰ ਕਰ ਲਿਆ, ਵਧੀਆ ਪਕਾ ਲਿਆ ਇਹਨਾਂ ਨੂੰ। ਹੁਣ ਇਹਨਾਂ ਨੂੰ ਥੱਲੇ ਉਤਾਰ ਕੇ ਥੋੜ੍ਹਾ ਜਿਹਾ ਠੰਡਾ ਕਰ ਲੈਂਦੇ ਹਾਂ।
ਤੇ ਇਸ ਤਰੀਕੇ ਨਾਲ ਜੀ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਿਆ, ਬਿਲਕੁਲ ਦਰਦਰਾ ਜਿਹਾ ਰੱਖਿਆ, ਜ਼ਿਆਦਾ ਪੇਸਟ ਨਹੀਂ ਬਣਾਇਆ। ਹੁਣ ਇਹਦੇ ਵਿੱਚ ਐਡ ਕਰ ਦਿਆਂਗੇ ਆਪਾਂ ਇਹ ਟਮਾਟਰ ਜਿਹੜੇ ਆਪਾਂ ਤਿਆਰ ਕਰਕੇ ਰੱਖੇ ਸੀ। ਇੱਕ ਟਮਾਟਰ ਦੀ ਆਪਾਂ ਇਹ ਚਟਨੀ ਬਣਾ ਰਹੇ ਹਾਂ, ਤਾਂ ਇਹ ਰੋਜ਼ ਆਪਾਂ ਫਰੈਸ਼ ਚਟਨੀ ਹੈ ਜਿਹੜੀ ਬਣਾ ਸਕਦੇ ਹਾਂ ਇਸ ਤਰੀਕੇ ਨਾਲ।
ਤੇ ਹੁਣ ਜੀ ਆਪਾਂ ਇਹਨੂੰ ਵੀ ਮਿਕਸ ਕਰ ਲੈਂਦੇ ਹਾਂ। ਇਹਨੂੰ ਆਪਾਂ ਮਿਕਸੀ ਨੂੰ ਥੋੜ੍ਹਾ ਜਿਹਾ ਬੰਦ ਕਰ ਦਿਆ ਕਰਾਂਗੇ, ਫਿਰ ਚਲਾ ਲਿਆ ਕਰਾਂਗੇ।
ਇਸ ਤਰੀਕੇ ਨਾਲ ਜੀ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਿਆ ਤੇ ਚਟਨੀ ਹੈ ਜਿਹੜੀ ਬਿਲਕੁਲ ਬਣ ਕੇ ਹੋ ਗਈ ਹੈ ਤਿਆਰ। ਬਹੁਤ ਹੀ ਵਧੀਆ ਇਹ ਟੇਸਟੀ ਚਟਪਟੀ ਜਿਹੀ ਚਟਨੀ ਬਣਦੀ ਹੈ, ਬਹੁਤ ਹੀ ਵਧੀਆ ਇਹਦਾ ਕਲਰ ਆਇਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਸਰਵ ਕਰ ਲੈਂਦੇ ਹਾਂ।
ਤੇ ਇਸ ਤਰੀਕੇ ਨਾਲ ਜੀ ਚਟਨੀ ਹੈ ਜਿਹੜੀ ਖਾਣ ਦੇ ਲਈ ਬਿਲਕੁਲ ਤਿਆਰ ਹੈ। ਬਹੁਤ ਹੀ ਟੇਸਟੀ ਚਟਨੀ ਬਣ ਕੇ ਤਿਆਰ ਹੁੰਦੀ ਹੈ ਇਹ। ਤੁਸੀਂ ਇਹਨੂੰ ਪਰੌਂਠਿਆਂ ਦੇ ਨਾਲ ਸਰਵ ਕਰੋਗੇ, ਬਹੁਤ ਟੇਸਟੀ ਲੱਗੂਗੀ। ਤੇ ਤੁਸੀਂ ਇਹ ਜਿਹੜਾ ਇਹਨੂੰ ਦਾਲ ਸਬਜ਼ੀ ਦੇ ਨਾਲ ਵੀ ਸਰਵ ਕਰੋਗੇ, ਫਿਰ ਵੀ ਇਹ ਬਹੁਤ ਟੇਸਟੀ ਲੱਗੂਗੀ। ਤੇ ਜੇਕਰ ਕਦੇ ਮਨ ਨਾ ਹੋਵੇ ਸਬਜ਼ੀ ਬਣਾਉਣ ਦਾ, ਇਕੱਲੀ ਤੁਸੀਂ ਇਹ ਚਟਨੀ ਬਣਾ ਕੇ ਵੀ ਜੇਕਰ ਖਾਓਗੇ ਨਾ, ਬਹੁਤ ਟੇਸਟੀ ਚਟਨੀ ਬਣਦੀ ਹੈ। ਜ਼ਰੂਰ ਇਸ ਰੈਸਪੀ ਨੂੰ ਘਰੇ ਟਰਾਈ ਕਰਿਓ ਜੀ।
ਇਸ ਤਰੀਕੇ ਨਾਲ ਜੀ ਚਟਨੀ ਆਪਾਂ ਝਟਪਟ ਬਣਾ ਕੇ ਤਿਆਰ ਕਰ ਲਈ। ਬਹੁਤ ਹੀ ਟੇਸਟੀ ਚਟਪਟੀ ਜਿਹੀ ਇਹ ਚਟਨੀ ਬਣਦੀ ਹੈ। ਤੁਸੀਂ ਇਸ ਚਟਨੀ ਦੀ ਰੈਸਪੀ ਨੂੰ ਜ਼ਰੂਰ ਘਰੇ ਟਰਾਈ ਕਰਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।